ਕੇਲੇ ਦਿਨੇ ਦਿਨੇ ਰਾਤ ਨੂੰ ਗਿਆਰਾਂ ਵਜੇ ਤੱਕ ਨਿਰਣੇ ਕਾਲਜ ਭਰੀ।
ਵੀ ਭਗਤਾਂ ਨੇ
ਧਰਤੀ ਦੀ ਹੁੰਦੀ ਕਾਰੀ।
ਅੱਧੀ ਕੁ ਪੈਸਾ ਤੱਕ
ਉੱਥੇ ਗੇਟ ਤੇ ਕਰ ਲਿਓ ਜੀ। ਓਕੇ ਆ ਜੀ।
ਵੱਲ ਧਿਆਨ ਹੋ ਗਿਆ ਨਾਦ ਪੂਰਿਆ ਨਾਦ ਪੂਰਿਆ ਕਮਾਇਆ ਮੈਂ ਕਰਕੇ ਤੇ ਚੁਗਲੀਆਂ ਮੇਰਾ ਸਾਕਾ ਤੜਾਇਆ ਦੇ ਵਿੱਚ ਹੋਇਆ ਸੀ ਮਾੜੇ ਦਾ ਕਰਦੇ ਜੀ ਸ਼ਕਨੀ ਦੇ ਭਾਗ।
ਭਗਤ ਗੁਜ਼ਾਰ ਰਹੇ ਇੱਥੇ ਕਿਉਂ ਆਣ ਬੋਲੀਆਂ ਕਹਿਣੀ ਵੇ ਸੱਤ ਲਾ ਕੇ ਮੇਰੇ ਝੂਟਾਏ ਨੂੰ।
ਹਟ ਕੇ ਕੈਰਵਾਂ ਦੇ ਹੋ ਗਿਆ ਭੈਣ ਜੀ।
ਖੜਦਾ ਬਣ ਸਗਨ ਦੇ ਗਿਆ ਆਣ ਕੇ ਸਾਡੇ ਲਕਸ਼ਮਾ ਕੁਮਾਰ ਨੂੰ ਤੁਹਾਨੂੰ ਦੇ ਦਿੱਤਾ ਜਵਾਬ ਨੰਗ ਜਾਣ ਕੇ, ਪਤਾ ਸਾਰੇ ਸੰਸਾਰ ਨੂੰ।
ਕਹਿੰਦੇ ਨੰਗ ਤੋਂ ਹਰੇਕ ਪਾਸਾ ਵੱਟ ਕੇ ਹੋਈ ਕੇ ਜ਼ਰੂੜ ਵੈਣ ਜੀ, ਸਾਕੇ ਐ ਮਨਾ ਕੁਮਾਰ ਵਾਲਾ ਹਟ ਕੇ ਕੈਰਵਾਂ ਦੇ ਹੋ ਗਿਆ ਭੈਣ ਜੀ।
ਐਡੀ ਹੋਰ ਨਾ ਕੋਈ ਬਦਨਾਮੀ, ਪਾਪੀ ਸ਼ਕਨੀ ਮਾਤਾ ਕੁੰਤੀ ਨੂੰ ਕਹਿੰਦਾ, ਐਡੀ ਹੋਰ ਨਾ ਕੋਈ ਬਦਨਾਮੀ, ਜਿਹਦਾ ਭੈਣੇ ਸਾਕ ਛੁੱਟ ਜੇ, ਜਿਹੜੇ ਬੰਦੇ ਦੀ ਭਰੇ ਨਾ ਕੋਈ ਹਾਮੀ, ਮਿੱਤਰ ਪਿਆਰਾ ਟੁੱਟ ਜੇ।
ਐਦੂ ਚੰਗਾ
ਨਾ ਵਿਰੋਧ ਨਾ ਮੰਨਿਆ ਨੀ ਬਚਨ ਮੁੱਝ ਦਾ।
ਮੈਂ ਤਾਂ ਕੀਤਾ ਸੀ ਜਵਾਬ ਪੂਰਾ ਡਟ ਕੇ, ਸੁਣੇ ਨਾ ਹਮਾਰੇ ਬਹਿਣ ਜੀ।
ਨੇ ਯਾਦ ਕੀਤਾ ਯਾਦੋ ਰਾਈ ਹੈ, ਪਿਆਰੀ ਨੂੰਹ ਦਾ ਭਾਈ ਹੈ, ਪ੍ਰੇਮ ਰੂਪੀ ਤਾਰ ਦਵਾਰਕਾ ਪਹੁੰਚਾਈ ਹੈ, ਦੇਰ ਨਾ ਲਗਾਈ ਹੈ। ਪ੍ਰੇਮ ਰੂਪੀ ਤਾਰ, ਟੈਲੀਗ੍ਰਾਮ ਕਹਿੰਦੇ ਆ ਜਿਹਨੂੰ। ਅੱਗੇ ਜੇ ਹੁਣ ਤਾਂ ਹੋ ਗਏ ਨਾ ਆਹ ਮੋਬਾਈਲ ਫੋਨ।
ਵੱਲ ਧਿਆਨ ਹੋ ਗਿਆ ਨਾਦ ਪੂਰਿਆ, ਨਾਦ ਪੂਰਿਆ। ਕਰਕੇ ਤੇ ਚੁਗਲੀਆਂ ਮੇਰਾ ਸਾਕਾ ਤੜਾਇਆ ਦੇ ਵਿੱਚੋਂ ਅਸੀਂ ਮਾੜੇ ਤਾਂ ਕਰਲੇ ਜੀ ਸ਼ਕਨੀ ਦੇ ਪਾਰ।
ਵਕਤ ਗੁਜ਼ਾਰ ਰਹੇ, ਇੱਥੇ ਕਿਉਂ ਆਣ ਬੋਲੀਆਂ ਕਹਿ ਬੇਸ਼ੱਕ ਜਾ ਕੇ ਮੇਰੇ ਤੂੰ ਤਾਏ ਨੂੰ।
ਓਕੇ ਆ ਜੀ।
ਸਾਕੇ ਐ ਮਨਾ ਕਮਾਰ ਵਾਲਾ ਹਟ ਕੇ ਕੈਰਵਾਂ ਦੇ ਹੋ ਗਿਆ ਭੈਣ ਜੀ। ਲੋਕ ਕਹਿਣ ਜੀ ਸਾਕੇ ਐ ਮਨਾ ਕਮਾਰ ਵਾਲਾ ਹਟ ਕੇ ਕੈਰਵਾਂ ਦੇ ਹੋ ਗਿਆ ਮਨਾ ਕਮਾਰ ਵਾਲਾ ਹਟ ਕੇ ਕੈਰਵਾਂ ਦੇ ਹੋ ਗਿਆ ਭੈਣ ਜੀ।
ਜਾ ਕੇ ਮਿੱਠੀਆਂ ਚ
ਲੱਗ ਜੇ ਜੇ ਪੱਟ ਦੇਣ ਸਿੱਟ ਕੇ, ਪੱਟ ਕੇ ਵਗਾਉਣ ਐਨ ਜੀ। ਸਾਕੇ ਐ ਪਿਆਰ ਜੀ, ਕ੍ਰਿਸ਼ਨ ਕਨਈਆ ਆ ਕੇ ਲੈਣੀ ਸਾਰ ਜੀ ਰਹੀ।
ਹਾਂਜੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਅੱਜ ਡੇਲੀ ਪੋਸਟ ਕ੍ਰਿਸ਼ਨ ਜਨਮ ਅਸ਼ਟਮੀ ਦੇ ਦਿਹਾੜੇ ਤੇ ਤਪਾ ਪੁੱਜਣ ਤੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਧਾਲੀਵਾਲ ਸਾਹਿਬ ਜੀ ਦਾ, ਤੇ ਜਿਨ੍ਹਾਂ ਨੇ ਪ੍ਰਾਚੀਨ ਡੇਰੇ ਦੇ ਵਿੱਚ ਪਹੁੰਚ ਕੇ ਡੇਰਾ ਬਾਬਾ ਜੰਗੀਰ ਦਾਸ, ਜੋ ਅੱਜ ਅਸੀਂ ਪੰਦਰਵੀਂ ਪੀੜ੍ਹੀ ਦੇ ਵਿੱਚ ਜਨਮ ਅਸ਼ਟਮੀ ਮਨਾਉਂਦੇ ਆ ਰਹੇ ਹਾਂ, ਉਹ ਪ੍ਰਾਚੀਨ ਸਥਾਨ ਹੈ ਜੋ ਬਾਬਾ ਤਪਾ ਰਾਮ ਜੀ ਦਾ ਇਹ। ਤੇ ਬਾਬਾ ਤਪਾ ਰਾਮ ਜੀ ਨੇ ਇੱਥੋਂ ਹੀ ਤਪਾ ਬੰਨਿਆ। ਬਾਬਾ ਸੁਖਾਨੰਦ ਜੀ ਦੇ ਚੇਲੇ ਹੋਏ ਬਾਬਾ ਤਪਾ ਰਾਮ, ਮਾਤਾ ਦਾਤੀ ਜੀ, ਤੇ ਉਸੇ ਸਥਾਨ ਦੇ ਅਸੀਂ ਅੱਜ ਪੰਦਰਵੀਂ ਪੀੜ੍ਹੀ ਦੇ ਮਹੰਤ ਹਾਂ, ਤੇ ਅਸੀਂ ਉਹਨਾਂ ਸਾਰੇ ਨਗਰ ਨਿਵਾਸੀਆਂ ਦਾ ਜਨਮ ਅਸ਼ਟਮੀ ਤੇ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦਿਹਾੜੇ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਜੋ ਬਾਹਰਲਾ ਡੇਰਾ ਵਿਖੇ ਜਨਮ ਅਸ਼ਟਮੀ ਦਾ ਤਿਉਹਾਰ ਡੇਰੇ ਦੇ ਪੰਦਰਵੀਂ ਪੀੜ੍ਹੀ ਬਾਬਾ ਸੁਖਾਨੰਦ ਜੀ ਦੇ ਚੇਲੇ ਬਾਬਾ ਤਪਾ ਰਾਮ ਜੀ ਤੇ ਮਾਤਾ ਦਾਤੀ ਜੀ ਦੇ ਇਸ ਸਥਾਨ ਤੇ ਉਹਨਾਂ ਦੇ ਚਰਨ ਪਏ ਹੋਏ ਨੇ। ਉਹਨਾਂ ਦੀ ਪੰਦਰਵੀਂ ਪੀੜ੍ਹੀ ਚਾਰੋਂ ਹੀ ਮਹੰਤ ਬੜੀ ਸਰਧਾ ਭਾਵਨਾ ਦੇ ਨਾਲ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਅਸ਼ਟਮੀ ਬਹੁਤ ਧੂਮ-ਧਾਮ ਦੇ ਨਾਲ ਮਨਾ ਰਹੇ ਹਨ। ਜਿੱਥੇ ਉਹ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਉੱਥੇ ਕਵੀਸ਼ਰਾਂ ਦੁਆਰਾ ਭਗਵਾਨ ਕ੍ਰਿਸ਼ਨ ਜੀ ਦੇ ਜੀਵਨ ਬਾਰੇ ਚਾਨਣਾ ਪਾਈ ਜਾਂਦੀ ਹੈ। ਡੇਰੇ ਨੂੰ ਜੋ ਮਹੰਤਾਂ ਨੇ ਜਦੋਂ ਦਾ ਕੰਮ ਸਾਂਭਿਆ ਗਾ, ਬੜੇ ਸੁਚੱਜੇ ਢੰਗ ਦੇ ਨਾਲ ਇਹ ਡੇਰਾ ਬਾਹਰਲੇ ਦਾ ਪ੍ਰਬੰਧ ਚਲਾ ਰਹੇ ਨੇ। ਜਿੱਥੇ ਡੇਰੇ ਦਾ ਪ੍ਰਬੰਧ ਚਲਾਉਂਦੇ ਹਨ, ਉੱਥੇ ਤਪੇ ਨਗਰ ਦੇ ਵਿੱਚ ਲੋੜਵੰਦਾਂ ਦੀ ਸਹਾਇਤਾ ਵੀ ਕਰਦੇ ਹਨ। ਇਸ ਤੋਂ ਇਲਾਵਾ ਜੋ ਸਾਂਝੀਆਂ ਸੰਸਥਾਵਾਂ, ਉੱਥੇ ਹਰ ਇੱਕ ਥਾਂ 'ਤੇ ਚਾਰੋਂ ਮਹੰਤ ਇਹ ਹਾਜ਼ਰ ਹੁੰਦੇ ਹਨ। ਇੱਕ ਵਾਰ ਫੇਰ ਮੈਂ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦਿਨ ਦੀ ਸਾਰੀਆਂ ਸੰਗਤਾਂ ਨੂੰ, ਤਪੇ ਨੰਗਰ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਕੀ ਜੈ।
ਬੋਲ ਸ੍ਰੀ ਕ੍ਰਿਸ਼ਨ ਬਲਦੇਵ ਕੀ।